ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ Jagseerkotli ਤੇ ਅੱਜ ਅਸੀਂ ਖੜੇ ਹਾਂ ਮਾਨਸਾ ਸ਼ਹਿਰ ਦੇ ਵਿੱਚ। ਆਹ ਦੇਖੋ, ਇੱਕ ਆਪਣੇ ਭਰਾ ਨੇ ਗੈਰਜ ਖੋਲ੍ਹਿਆ ਤੇ ਆਪਾਂ ਕਰਵਾਉਂਦੇ ਹਾਂ ਗੱਲਬਾਤ ਤੇ ਅੱਜ ਨੇ ਇਸ ਨੂੰ ਐਡਰੈਸ ਦਿਖਾਉਂਦੇ ਹਾਂ ਆਪਾਂ ਕਿਹੜੀ ਜਗ੍ਹਾ ਤੇ। ਤੇ ਹਾਂਜੀ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਆਪਾਂ ਇਹਨਾਂ ਭਰਾਵਾਂ ਦਾ ਦੋਨਾਂ ਦਾ ਸਾਥ ਦੇਣਾ ਹੈ। ਤੇ ਅੱਜ ਉਸ ਨੂੰ ਦਿਖਾਉਂਦੇ ਹਾਂ ਬਾਈ ਦਾ ਗੈਰਜ ਤੇ ਬਾਈ ਦਾ ਸਾਥ ਜ਼ਰੂਰ ਦੇਣਾ ਆਪਾਂ। ਤੇ ਬਾਕੀ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਐਡਰੈਸ। ਤੇ ਜਿਹੜੀ ਇਹ ਮੇਨ ਰੋਡ ਹੈਗੀ, ਆਪਣੇ ਸਰਸਾ ਰੋਡ ਕਹਿ ਦਿੰਦੇ ਆ ਜਾਂ ਕੈਂਚੀਆਂ ਤੋਂ ਤਿੰਨ ਕੋਣੀ ਨੂੰ, ਤੇ ਸਿੰਗਲ ਸਟਾਰ ਹਸਪੀਟਲ ਹੈ, ਹਸਪੀਟਲ ਦੇ ਬਿਲਕੁਲ ਸਾਹਮਣੇ ਇਹ ਗੈਰਜ ਖੋਲ੍ਹਿਆ ਬਾਈਆਂ ਨੇ। ਤੇ ਬਾਕੀ ਅੰਦਰੋਂ ਵੀ ਤੁਹਾਨੂੰ ਗੈਰਜ ਦਿਖਾਉਂਦੇ ਆਪਾਂ। ਆਜੋ ਆਪਾਂ ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਆਪਾਂ ਸਾਥ ਦੇਣਾ ਬਾਈ ਦਾ। ਇੱਥੇ ਰਹਿ ਕੇ ਦੋਨਾਂ ਭਰਾਵਾਂ ਨੇ ਇਹ ਕੰਮ ਸਟਾਰਟ ਕੀਤਾ, ਬਹੁਤ ਚਿਰ ਦੇ ਕੰਮ ਕਰਦੇ ਆ ਪਹਿਲਾਂ ਵੀ, ਤੇ ਬਾਕੀ ਨਸ਼ੇ ਪੱਤੇ ਤੋਂ ਰਹਿਤ ਨੇ। ਆਜੋ ਜੀ, ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਇਹ ਨੇ ਆਪਣੇ ਉਹ ਭਰਾ ਦੋਨੇ, ਦੋਨਾਂ ਨੇ ਰਲ ਕੇ ਇਹ ਗੈਰਜ ਖੋਲ੍ਹਿਆ ਹੋਇਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਆਪਾਂ ਦੁਕਾਨ ਕਰੀ ਹੈ ਜੀ ਜਾਂ ਤਾਂ ਪੰਜਾਬ ਗੈਰਜ ਮੋਟਰ ਕਾਰਾਂ ਦੀ, ਤੇ ਨਾਲ ਇਲੈਕਟ੍ਰੀਸ਼ੀਅਨ ਤੇ ਏਸੀਆਂ ਦਾ ਕੰਮ ਵੀ ਹੈ ਬਾਈ। ਇਹ ਨਹਿਰੂ ਕਾਲਜ ਰੋਡ ਤੇ ਸਰਸਾ ਰੋਡ ਆ ਜਿਹੜਾ ਬਾਈ, ਮਾਨਸਾ ਕੈਂਚੀਆਂ ਤੋਂ ਲੈ ਕੇ ਤਿੰਨ ਕੋਣੀ ਵਿਚਾਲੇ ਹੈ ਜੀ। ਤੇ ਅੱਜ ਬਾਈ ਮਹੂਰਤ ਸੀਗਾ ਬਾਈ ਜੀ, ਤੇ ਇੱਥੇ ਮਕੈਨੀਕਲ ਦਾ ਕੰਮ ਕੀਤਾ ਜਾਂਦਾ ਬਾਈ ਤੇ ਏਸੀਆਂ ਦਾ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਕੀਤਾ ਜਾਂਦਾ।
ਇੱਕ ਵਾਰੀ ਇੱਥੇ ਪਹੁੰਚ ਕੇ ਬਈ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਜ਼ਰੂਰ ਸਾਥ ਦਿਓ। ਹਾਂਜੀ, ਇਹ ਭਰਾ ਆਪਣਾ ਏਸੀਆਂ ਦਾ ਕੰਮ ਕਰਦਾ ਹੈ ਤੇ ਮਕੈਨੀਕਲ ਦਾ ਜਿਹੜਾ ਕੰਮ ਹੈ ਉਹ ਕਰਦਾ ਗੱਡੀਆਂ ਦਾ। ਤੇ ਹਾਂਜੀ ਬਾਈ ਜੀ।
ਹਾਂਜੀ ਬਾਈ, ਆਪਾਂ ਕਾਰ, ਇਹ ਤਾਂ ਕਾਰ ਏਸੀ ਦਾ ਕੰਮ ਕਰਦੇ ਹਾਂ ਤੇ ਕਾਰ ਇਲੈਕਟ੍ਰੀਸ਼ੀਅਨ।
ਹਾਂਜੀ ਭਰਾਵੋ, ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਇੱਥੇ ਪਹੁੰਚ ਕੇ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੁਸੀਂ YouTube channel ਵੀ ਹੈ, ਉਸ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।